ਸ਼ਹੀਦਾਂ ਦੀ ਖੇਡ, ਉਹਨਾਂ ਦੀ ਪਾਵਰ, ਉਹਨਾਂ ਦੀ ਸ਼ਕਤੀ ਕੋਈ ਮਖੌਲ ਨਹੀਂਗਾ, ਬਹੁਤ ਵੱਡੀ ਖੇਡ ਆ। ਸ਼ਹੀਦਾਂ ਦੀ ਤਾਕਤ ਨੂੰ ਕੌਣ ਸਮਝ ਸਕਦਾ? ਭਾਈ ਰੂਪਾ ਹੋਇਆ, ਉਹਦੇ ਦੋ ਪੁੱਤ ਹੋਏ, ਕਰਮ ਸਿੰਘ, ਧਰਮ ਸਿੰਘ। ਜਦੋਂ ਕਲਗੀਧਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਪਹੁੰਚੇ ਨਾ ਮਾਲਵੇ ਦੇਸ਼ ਵੱਲ, ਉਹਨਾਂ ਸੋਚਿਆ ਸਤਿਗੁਰਾਂ ਦੀ ਸੇਵਾ ਕਰੀਏ ਤੇ ਮਨ 'ਚ ਖਿਆਲ ਆਇਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਾਰੇ ਪੁੱਤ ਹੀ ਸ਼ਹੀਦ ਹੋ ਗਏ, ਜੇ ਇੱਕ ਨੂੰ ਵੀ ਰੱਖ ਲੈਂਦੇ ਵੀ ਗੁਰੂ ਗੋਬਿੰਦ ਸਿੰਘ ਤੇ ਅੰਤਰਜਾਮੀ ਆ ਤੇ ਉਹਦੇ ਸਾਹਿਬਜ਼ਾਦਿਆਂ ਨੂੰ ਕੋਈ ਮਾਰ ਕਿੱਦਾਂ ਗਿਆ? ਐਦਾਂ ਦੀ ਮਨ 'ਚ ਖੇਡ ਕੀਤੀ। ਫਿਰ ਮਨ 'ਚ ਸੋਚਿਆ ਵੀ ਜਾ ਕੇ ਸਤਿਗੁਰਾਂ ਨੂੰ ਹੀ ਪੁੱਛਾਂਗੇ, ਮਹਾਰਾਜ ਕਲਾ ਕੀ ਵਰਤੀ ਆ। ਤੇ ਮਨ 'ਚ ਇਹ ਸੋਚਿਆ ਵੀ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਪ੍ਰਮਾਤਮਾ ਹੀ ਤੇ ਚਾਰ ਨਹੀਂ ਬਚਾ ਸਕੇ, ਜਾਂ ਉਹਨਾਂ ਨੂੰ ਕੋਈ ਮਾਰ ਗਿਆ ਜਾਂ ਐਦਾਂ ਦੀ ਗੱਲ। ਉਹ ਜਦੋਂ ਫਿਰ ਤੁਰੇ ਆਉਣ ਨਾ ਗੁਰੂ ਘਰ ਨੂੰ, ਗੱਡਾ ਉਹਨਾਂ ਲੰਗਰ ਦਾ ਭਰਿਆ, ਇੱਕ ਸਿੰਘ ਤੇ ਗੱਡਾ ਹਿੱਕਦਾ ਆਵੇ ਤੇ ਦੂਜਾ ਉਵੇਂ ਹੀ ਤੁਰ ਕੇ, ਗੱਡੇ ਵਾਲਾ ਤੇ ਗਾਂਹ ਲੰਘ ਗਿਆ। ਜਿਹੜਾ ਮਗਰ ਤੁਰ ਕੇ ਆਉਣ ਡਿਆ ਸੀ ਨਾ ਧਰਮ ਸੋਂ, ਉਹਨੇ ਦੂਰੋਂ ਹੀ ਨਜ਼ਰ ਪਈ ਵੀ ਇੱਕ ਨਿਹੰਗ ਸਿੰਘ ਤੁਰਿਆ ਆਵੇ। ਉਹਦਾ ਕੱਦ ਜਿਹੜਾ ਸੀ ਹੈ ਤਾਂ ਦਰਮਿਆਨਾ ਜਿਹਾ ਕੱਦ ਸੀ, ਤੁਰਿਆ ਆਵੇ, ਉਹਨੇ ਵੇਖਿਆ ਕੋਈ ਸਿੰਘ ਦਿਖ ਪਿਆ। ਜਦੋਂ ਸਿੰਘ ਨੂੰ ਸਿੰਘ ਦਿਖੇ ਤੇ ਉਹਨਾਂ ਨੇ ਗੁਰੂ ਦੀ ਗੱਲ ਹੀ ਕਰਨੀ ਆ ਨਾ। ਮਨ 'ਚ ਖਿਆਲ ਆਇਆ ਵੀ ਜਿੱਦਾਂ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮਿਲਣ ਚੱਲਿਆ, ਇਹ ਵੀ ਉਧਰ ਨਹੀਂ ਜਾਂਦਾ ਹੋਊਗਾ। ਉਹਨਾਂ ਆਵਾਜ਼ ਮਾਰ ਲਈ। ਉਹ ਧਰਮ ਸੋਂ ਨੇ ਕੀ ਵੇਖਿਆ ਵੀ ਜਿੰਨੀ ਵਾਰੀ ਉਹਨੇ ਅੱਖ ਦੀਆਂ ਪਲਕਾਂ ਝਮਕੀਆਂ, ਜਿਹੜਾ ਸਿੰਘ ਅੱਗੋਂ ਆਉਣ ਡਿਆ ਸੀ ਨਾ, ਕਦੀ ਉਹਦਾ ਬਾਣਾ ਨੀਲਾ ਦਿਖਿਆ। ਜਦੋਂ ਫਿਰ ਉਹਨੇ ਅੱਖ ਫਰਕੀ, ਕਦੀ ਬਾਣਾ ਚਿੱਟਾ ਹੋ ਗਿਆ। ਫਿਰ ਉਹਨੇ ਅੱਖ ਫਰਕੀ, ਕਦੀ ਬਾਣਾ ਕੇਸਰੀ ਹੋ ਗਿਆ। ਏਦਾਂ ਜਿੰਨੇ ਕਦਮ ਉਹ ਸਿੰਘ ਲਾਗੇ ਆਇਆ ਨਾ, ਤੇ ਜਿੰਨੀ ਵਾਰੀ ਧਰਮ ਸੋਂ ਨੇ ਅੱਖਾਂ ਫਰਕੀਆਂ, ਓਨੀ ਵਾਰੀ ਉਹ ਬਾਣੇ ਦਾ ਰੰਗ ਉਹਨੂੰ ਬਦਲਦਾ ਹੀ ਦਿਖਿਆ। ਉਹ ਫਿਰ ਜਦੋਂ ਲਾਗੇ ਆ ਗਿਆ ਨਾ, ਉਹਨੇ ਫਤਿਹ ਬੁਲਾਈ ਤੇ ਉਹ ਜਿਹੜਾ ਧਰਮ ਸਿੰਘ ਸੀ, ਉਹਨੇ ਆਖਿਆ ਵੀ ਸਿੰਘ ਸਾਹਿਬ, ਵੀ ਮੇਰੀਆਂ ਅੱਖਾਂ ਧੋਖਾ ਨਹੀਂ ਖਾ ਸਕਦੀਆਂ। ਜੇ ਧੋਖਾ ਖਾਂਦੀਆਂ ਵੀ ਤੇ ਇੱਕ ਵਾਰੀ ਧੋਖਾ ਆਉਂਦਾ, ਦੋ ਵਾਰੀ ਆਉਂਦਾ। ਜਿੰਨੇ ਕਦਮ ਤੁਸੀਂ ਚੱਲੇ ਹੋ ਤੇ ਜਿੰਨੀ ਵਾਰੀ ਮੇਰੀਆਂ ਅੱਖਾਂ ਫਰਕੀਆਂ ਨੇ, ਓਨੀ ਵਾਰੀ ਤੁਹਾਡੇ ਬਾਣੇ ਦਾ ਰੰਗ ਬਦਲਦਾ ਮੈਂ ਵੇਖਿਆ ਆ। ਮੈਨੂੰ ਕੋਈ ਸ਼ੱਕ ਨਹੀਂ ਲੱਗਦਾ, ਪਰ ਮੈਨੂੰ ਇਹ ਨਹੀਂ ਸਮਝ ਆਈ ਵੀ ਤੁਸੀਂ ਹੈ ਕੌਣ ਜੇ। ਉਹ ਸਿੰਘ ਨੇ ਆਖਿਆ ਵੀ ਧਰਮ ਸਿਆਂ, ਮੈਂ ਸ਼ਹੀਦ ਹਾਂ। ਉਹ ਪੁੱਛਣ ਲੱਗਾ, ਜੀ ਕਿਹੜੇ ਸ਼ਹੀਦ? ਉਹਨੇ ਸ਼ਹੀਦ ਸਿੰਘ ਸਾਹਿਬ ਨੇ ਦੱਸਿਆ, ਧਰਮ ਸਿਆਂ, ਜਿਹਨੂੰ 96 ਕਰੋੜ ਖਾਲਸਾ ਕਹੀਦਾ ਨਾ, 96 ਕਰੋੜ ਖਾਲਸਾ ਫੌਜ ਆ ਗੁਰੂ ਪੰਥ ਦੀ। ਸਿੰਘ ਸਾਹਿਬ ਜੀ ਕਹਿੰਦੇ ਵੀ ਮੈਂ ਉਹਨਾਂ 96 ਕਰੋੜ ਵਿੱਚੋਂ ਇੱਕ ਆ, ਇੱਕ। ਤੇ ਉਹ ਧਰਮ ਸੋਂ ਨਮਸਕਾਰ ਕਰਨ ਲੱਗਿਆ, ਕਹਿੰਦਾ ਵੀ ਮੈਂ ਕਿੱਦਾਂ ਮੰਨਾਂ ਵੀ ਇਹ ਤੇ ਮੈਨੂੰ ਯਕੀਨ ਹੋ ਗਿਆ ਵੀ ਤੁਸੀਂ ਆਮ ਬੰਦੇ ਨਹੀਂ ਹੋ, ਆਮ ਨਿਹੰਗ ਸਿੰਘ ਨਹੀਂ ਹੋ, ਤੁਹਾਡੀ ਕਲਾ ਦੁਨੀਆ ਤੋਂ ਅੱਡ ਆ, ਪਰ ਮੈਂ ਕਿੱਦਾਂ ਮੰਨਾਂ ਵੀ ਤੂੰ ਉਹੀ ਆ? ਉਹ ਆਂਦਾ, ਅੱਛਾ ਫਿਰ ਕਿਵੇਂ ਮੰਨੇਗਾ? ਕਹਿੰਦਾ ਜੀ ਵੇਖ ਲਾਂ ਤਾਂ ਮੰਨਾਂ। ਉਹ ਕਹਿੰਦਾ ਚੱਲ ਫਿਰ ਮੈਨੂੰ ਵੇਖ। ਉਹਨੇ ਪੈਰ ਤੇ ਜ਼ਮੀਨ ਤੇ ਹੀ ਰੱਖੇ ਤੇ ਸਿਰ ਲੈ ਗਿਆ ਉਹ ਅਸਮਾਨ ਦੇ ਲਾਗੇ। ਉਹਨੇ ਆਖਿਆ, ਧਰਮ ਸਿਆਂ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਮੈਨੂੰ ਇੰਨਾ ਬਲ ਦਿੱਤਾ ਆ, ਇਹ ਸਾਰੀ ਪ੍ਰਿਥਵੀ ਨੂੰ ਮੈਂ ਤਲੀ ਤੇ ਲੈ ਕੇ ਮਸਲਾਂ ਤੇ ਫੂਕ ਮਾਰ ਕੇ ਉਡਾ ਦਾਂ, ਤੇ ਏਦਾਂ ਦੀਆਂ ਕਈ ਪ੍ਰਿਥਵੀਆਂ ਮੈਂ ਉਡਾ ਦਾਂ। ਇੰਨਾ ਬਲ ਆ ਮੈਨੂੰ ਕਲਗੀਧਰ ਸਾਹਿਬ ਜੀ ਦਾ ਦਿੱਤਾ ਹੋਇਆ, ਪਰ ਮੈਂ ਸਤਿਗੁਰਾਂ ਦੇ ਹੁਕਮ 'ਚ ਚੱਲਦਾ ਆ। ਜੇ ਉਹ ਕਹਿਣ ਤੇ ਮੈਂ ਜੋ ਮਰਜ਼ੀ ਕਰਦਾ, ਜੇ ਉਹ ਨਾ ਕਹਿਣ ਤੇ ਮੈਂ ਕੁਝ ਵੀ ਨਹੀਂ ਕਰਦਾ। ਇਹ ਸ਼ਹੀਦਾਂ ਦੀ ਪਾਵਰ ਆ। ਉਹਨੇ ਫਿਰ ਪੁੱਛਿਆ, ਕਹਿੰਦਾ ਵੀ ਸਾਹਿਬ ਜੀ ਨੇ ਚਾਰ ਨਹੀਂ ਬਚਾਏ? ਉਹ ਸ਼ਹੀਦ ਸਿੰਘ ਕਹਿੰਦੇ, ਧਰਮ ਸਿਆਂ, ਤੈਨੂੰ ਕੀ ਲੱਗਦਾ ਵਾ, ਵਜ਼ੀਰ ਖਾਨ ਸਾਹਿਬਜ਼ਾਦਿਆਂ ਨੂੰ ਮਾਰ ਗਿਆ? ਨਹੀਂ, ਉਹ ਉਹਨਾਂ ਨੂੰ ਮਾਰ ਹੀ ਨਹੀਂ ਸਕਿਆ। ਉਹਨਾਂ ਦਾ ਰਾਜ ਤੇ ਸੱਚਖੰਡ 'ਚ ਅੱਜ ਵੀ ਅਟੱਲ ਹੈ ਆ। ਕਲਗੀਧਰ ਸਾਹਿਬ ਦੇ ਚਾਰ ਨਹੀਂ ਪੁੱਤ ਨੇ ਪੰਜ। ਪੰਚਮ ਖਾਲਸਾ ਸਤਿਗੁਰ ਪੂਰਾ, ਜਿਨ ਇਹ ਪੰਥ।